ਪੈਰੋਲ ਮੰਗੀ ਹੈ। ਹਰਿਆਣਾ ਸਰਕਾਰ ਨੂੰ ਦੱਸ ਦਈਏ ਕਿ ਅਰਜ਼ੀ ਲਗਾਈ ਗਈ ਹੈ। ਸੂਬਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਮਨਜ਼ੂਰੀ ਮੰਗੀ ਹੈ। ਤਾਂ ਚੋਣ ਕਮਿਸ਼ਨ ਨੇ ਪੁੱਛਿਆ ਕਿ ਕੋਈ ਐਮਰਜੈਂਸੀ ਸਥਿਤੀ ਹੈ ਜਿਸ ਦੇ ਤਹਿਤ ਪੈਰੋਲ ਦਿੱਤੀ ਜਾਵੇ। ਤਾਂ ਸਰਕਾਰ ਦੇ ਵੱਲੋਂ ਜਵਾਬ ਦਾਖਲ ਕਰਨਾ ਅਜੇ ਬਾਕੀ ਹੈ। 2 ਸਤੰਬਰ ਨੂੰ ਦੱਸ ਦਈਏ ਕਿ 21 ਦਿਨ ਦੀ ਫਰਲੋ ਖਤਮ ਕਰਕੇ ਜੇਲ੍ਹ ਦੇ ਵਿੱਚ ਰਾਮ ਰਹੀਮ ਗਿਆ ਸੀ। 2 ਸਤੰਬਰ ਨੂੰ ਹੀ ਅਜੇ ਵਾਪਸੀ ਹੋਈ ਹੈ ਔਰ ਅਜਿਹੇ ਦੇ ਵਿੱਚ ਹੁਣ ਕੁਝ ਦਿਨਾਂ ਬਾਅਦ ਹੀ, ਯਾਨੀ ਕਿ ਅਜੇ ਇੱਕ ਮਹੀਨਾ ਵੀ ਪੂਰਾ ਨਹੀਂ ਹੋਇਆ, ਤਾਂ ਇਸ ਦੇ ਵਿਚਕਾਰ ਫਿਰ ਤੋਂ ਜਿਹੜੀ ਹੈ ਉਹ ਮਨਜ਼ੂਰੀ ਮੰਗੀ ਗਈ ਹੈ, ਬਾਹਰ ਆਉਣ ਦੇ ਲਈ ਮਨਜ਼ੂਰੀ ਮੰਗੀ ਗਈ ਹੈ, ਯਾਨੀ ਕਿ ਫਿਰ ਤੋਂ ਰਾਮ ਰਹੀਮ ਦੇ ਵੱਲੋਂ ਪੈਰੋਲ ਦੀ ਮੰਗ ਕੀਤੀ ਗਈ ਹੈ। ਤਾਂ ਹੁਣ ਹਰਿਆਣਾ ਸਰਕਾਰ ਨੂੰ ਅਰਜ਼ੀ ਜਿਹੜੀ ਹੈ ਉਹ ਲਗਾਈ ਗਈ ਹੈ। ਤਾਂ ਸੂਬਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਮਨਜ਼ੂਰੀ ਮੰਗੀ ਹੈ, ਕਿਉਂਕਿ ਸਿੱਧੇ ਤੌਰ ਤੇ ਇਲੈਕਸ਼ਨ ਨੇ ਹਰਿਆਣਾ ਦੇ ਵਿੱਚ ਔਰ ਅਜਿਹੇ ਦੇ ਵਿਚਾਲੇ ਰਾਮ ਰਹੀਮ ਦੇ ਵੱਲੋਂ ਇਹ ਮਨਜ਼ੂਰੀ ਜਿਹੜੀ ਹੈ ਮੰਗੀ ਗਈ ਹੈ। ਰਾਮ ਰਹੀਮ ਦੇ ਵੱਲੋਂ ਅਰਜ਼ੀ ਜਿਹੜੀ ਹੈ ਲਗਾਈ ਗਈ ਹੈ। ਤਾਂ ਉਸ ਤੋਂ ਬਾਅਦ ਚੋਣ ਕਮਿਸ਼ਨ ਨੇ ਸਵਾਲ ਕੀਤਾ ਕਿ ਕੋਈ ਐਮਰਜੈਂਸੀ ਸਥਿਤੀ ਹੈ ਜਿਸ ਦੇ ਤਹਿਤ ਪੈਰੋਲ ਦਿੱਤੀ ਜਾਵੇ। ਤਾਂ ਹੁਣ ਸਰਕਾਰ ਦੇ ਵੱਲੋਂ ਜਵਾਬ ਅਜੇ ਦਾਖਲ ਕਰਨਾ ਬਾਕੀ ਹੈ, ਯਾਨੀ ਕਿ ਇਸ ਸਵਾਲ ਦਾ ਜਵਾਬ ਚੋਣ ਕਮਿਸ਼ਨ ਨੂੰ ਦਿੱਤਾ ਜਾਏਗਾ ਕਿ ਅਜਿਹੀ ਕੀ ਐਮਰਜੈਂਸੀ ਹੈ, ਕਿ ਕੋਈ ਐਮਰਜੈਂਸੀ ਹੈ ਕਿ ਰਾਮ ਰਹੀਮ ਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਹੈ ਉਹ ਪੈਰੋਲ ਦਿੱਤੀ ਜਾਵੇ। ਤਾਂ 2 ਸਤੰਬਰ ਨੂੰ ਹੀ 21 ਦਿਨ ਦੀ ਫਰਲੋ ਖਤਮ ਹੋਈ ਸੀ ਰਾਮ ਰਹੀਮ ਦੀ। ਤਾਂ ਪੰਕਜ ਕਪਾਹੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ, ਅੰਕਿਤ ਦੁਦਾਨੀ ਫੋਨ ਲਾਈਨ ਤੇ ਮੌਜੂਦ ਨੇ। ਅੰਕਿਤ, क्या कुछ जानकारी?
बिल्कुल, जो अभी 21 दिन की फरलो 2 सितंबर को खत्म हुई है राम रहीम की और अब एक बार फिर से जो पैरोल मांगी गई है, क्योंकि 20 दिन की पैरोल इस साल की अगर बात करें तो बचती है उनकी। 20 दिन की पैरोल वो ले सकते हैं दिसंबर तक, तो इसीलिए वो 20 दिन की पैरोल अब एक बार फिर से एप्लीकेशन लगाई गई है कि वो 20 दिन की पैरोल अभी दे दी जाए उनको। तो हालांकि जब एप्लीकेशन जेल विभाग को लगाई गई है तो जेल विभाग ने जो एप्लीकेशन है वो चुनाव आयोग को भेजी है, क्योंकि चुनाव आचार संहिता अभी लगी हुई है हरियाणा के अंदर और चुनाव आचार संहिता के दौरान अगर किसी को पैरोल या फरलो दी जाती है तो उसका कारण दिया जाता है कि क्या इमरजेंसी ऐसी स्थिति है कि जिसके कारण से उनको पैरोल या फरलो देनी पड़ रही है। तो इसी कारण से चुनाव आयोग को सरकार की ओर से चिट्ठी लिखी गई है, सरकार की ओर से कहा गया है और चुनाव आयोग ने वापस जवाब मांगा है कि क्या ऐसी इमरजेंसी सिचुएशन है जिसके तहत। तो अभी सरकार की ओर से जवाब दायर करना बाकी है, सरकार जो क्या जवाब दायर करती है। और क्योंकि पैरोल जो है वो एक कैदी का अधिकार है और 20 दिन की पैरोल अभी बची हुई है, तो कहीं ना कहीं अभी अगर सरकार जवाब दाखिल करती है तो उसके बाद अगर आचार संहिता नहीं लगी होती तो ये डिविजनल स्तर पर ही तय हो जाता है कि पैरोल देनी है या नहीं देनी है, क्योंकि सरकार के चंडीगढ़ लेवल पर नहीं आता है, राज्य स्तरीय लेवल पर नहीं आता है, वहीं डिविजनल स्तर पर जो डिविजनल कमिश्नर होते हैं वही तय कर लेते हैं। लेकिन क्योंकि आचार संहिता लगी हुई है और प्रदेश में चुनाव चल रहा है, इसलिए चुनाव आयोग को
ठीक है, मैं रोक रही हूँ आपको ਫਿਲਹਾਲ। ਅੰਸ਼ੁਲ ਛਤਰਪਤੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਰਾਮਚੰਦਰ ਛਤਰਪਤੀ ਦੇ ਬੇਟੇ ਨੇ। ਅੰਸ਼ੁਲ ਜੀ, ਸਵਾਗਤ ਹੈ ਨਿਊਜ਼ 18 ਪੰਜਾਬ ਤੇ। ਤਾਂ ਕਿਸ ਤਰੀਕੇ ਦੇ ਨਾਲ ਵੇਖ ਰਹੇ ਹੋ, ਕਿਉਂਕਿ ਸਾਡੇ ਸਹਿਯੋਗੀ ਵੀ ਜ਼ਿਕਰ ਕਰ ਰਹੇ ਸੀ ਕਿ 20 ਦਿਨ ਦੀ ਪੈਰੋਲ ਦਾ ਜਿਹੜਾ ਅਧਿਕਾਰ ਹੈ ਅਜੇ ਬਾਕੀ ਹੈ ਰਾਮ ਰਹੀਮ ਦੇ ਕੋਲ, ਪਰ ਅਜਿਹੇ ਦੇ ਵਿਚਾਲੇ ਜਦੋਂ ਇਲੈਕਸ਼ਨ ਨੇ ਤਾਂ ਹੁਣ 20 ਦਿਨ ਦੀ ਜਿਹੜੀ ਪੈਰੋਲ ਹੈ ਹੋਰ ਮੰਗੀ ਹੈ, ਹਾਲਾਂਕਿ 2 ਸਤੰਬਰ ਨੂੰ ਹੀ ਅਜੇ ਆਪਣੀ ਫਰਲੋ ਪੂਰੀ ਕੀਤੀ ਸੀ।
ਦੇਖੋ, ਇੱਕ ਗੱਲ ਮੈਂ ਇੱਥੇ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਅਸੀਂ ਲਗਾਤਾਰ ਜੋ ਪੀੜਿਤ ਫੈਮਿਲੀਜ਼ ਆ, ਅਸੀਂ ਤਾਂ ਇਹਦੀ ਪੈਰੋਲ ਤੇ ਫਰਲੋ ਦਾ ਵਿਰੋਧ ਇਸ ਕਰਕੇ ਨਹੀਂ ਕਰਦੇ ਰਹੇ ਕਿ ਇਹਨੂੰ ਇਲੈਕਸ਼ਨਾਂ ਦੇ ਦੌਰਾਨ ਹੀ ਕਿਉਂ ਦਿੱਤੀ ਜਾਂਦੀ ਹੈ, ਕਿਉਂਕਿ ਨਾ ਤੇ ਅਸੀਂ ਕਿਸੇ ਪੋਲੀਟੀਕਲ ਪਾਰਟੀ ਤੋਂ ਬਿਲੋਂਗ ਕਰਦੇ ਹਾਂ, ਨਾ ਹੀ ਅਸੀਂ ਕੋਈ ਸਿਆਸੀ ਪਕਸ਼ ਹੈਗੇ ਆ। ਅਸੀਂ ਵਿਕਟਿਮ ਫੈਮਿਲੀਜ਼ ਆ ਔਰ ਸਾਡੀ ਜਿਹੜੀ ਸਿਕਿਉਰਿਟੀ ਇਸ਼ੂਜ਼ ਨੇ ਜਾਂ ਸਾਡੀਆਂ ਜਿਹੜੀਆਂ ਚਿੰਤਾਵਾਂ ਨੇ, ਅਸੀਂ ਉਸ ਕਾਰਨ ਨੂੰ ਲੈ ਕੇ ਅਸੀਂ ਵਾਰ-ਵਾਰ ਇਹਦੀ ਪੈਰੋਲ ਜਾਂ ਫਰਲੋ ਦਾ ਵਿਰੋਧ ਕਰਦੇ ਆਏ ਹਾਂ। ਔਰ ਅੱਜ ਵੀ ਮੈਂ ਇਹੀ ਕਹਾਂਗਾ ਕਿ ਵਾਰ-ਵਾਰ ਇਹ ਮੁੱਦਾ ਮੀਡੀਆ 'ਚ ਆਉਂਦਾ ਹੈ ਕਿ ਇਲੈਕਸ਼ਨਾਂ ਦੇ ਦੌਰਾਨ ਹੀ ਰਾਮ ਰਹੀਮ ਨੂੰ ਪੈਰੋਲ ਤੇ ਬਾਹਰ ਕਿਉਂ ਕੱਢਿਆ ਜਾਂਦਾ ਹੈ। ਮੁੱਦਾ ਇਹ ਨਹੀਂ ਹੈ ਕਿ ਇਲੈਕਸ਼ਨਾਂ ਦੇ ਦੌਰਾਨ ਕਿਉਂ ਕੱਢਿਆ ਜਾਂਦਾ ਹੈ, ਮੁੱਦਾ ਇਹ ਹੈ ਕਿ ਕੱਢਿਆ ਹੀ ਕਿਉਂ ਜਾਂਦਾ ਹੈ, ਪੈਰੋਲ ਜਾਂ ਫਰਲੋ ਦਿੱਤੀ ਹੀ ਕਿਉਂ ਜਾਂਦੀ ਹੈ। ਸਰਕਾਰ ਵੱਲੋਂ ਇਹ ਪ੍ਰਿਵਿਲੇਜ ਹੈ ਇੱਕ ਵੀਆਈਪੀ ਕੈਦੀ ਨੂੰ, ਜਦੋਂ ਕਿ ਵਾਰ-ਵਾਰ ਸਰਕਾਰ ਦੇ ਨੁਮਾਇੰਦੇ ਜਿਹੜੇ ਨੇ, ਉਹਨਾਂ ਦੇ ਬੁਲਾਰੇ ਜਿਹੜੇ ਨੇ, ਵਾਰ-ਵਾਰ ਇਹ ਮੀਡੀਆ 'ਚ ਆ ਕੇ ਪੱਖ ਰੱਖਦੇ ਨੇ ਕਿ ਦੇਖੋ ਜੀ, ਇਹ ਹਰ ਕੈਦੀ ਦਾ ਅਧਿਕਾਰ ਹੁੰਦਾ ਹੈ। ਜੇ ਹਰ ਕੈਦੀ ਦਾ ਅਧਿਕਾਰ ਸੀ ਤਾਂ 2022 ਦੇ ਵਿੱਚ ਐਕਟ ਦੇ ਵਿੱਚ ਅਮੈਂਡਮੈਂਟ ਕਿਉਂ ਕਰਨਾ ਪਿਆ ਸਰਕਾਰ ਨੂੰ? ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਹੈ ਕਿਸੇ ਕੈਦੀ ਨੂੰ ਪੈਰੋਲ ਜਾਂ ਫਰਲੋ, ਪੈਰੋਲ ਲੈਣ ਵਾਸਤੇ ਕਾਰਨ ਜਿਹੜੇ ਹੈ ਉਹ ਦੱਸਣੇ ਜ਼ਰੂਰੀ ਹੁੰਦੇ ਸੀ। ਸਰਕਾਰ ਨੇ ਉਹਦੇ ਵਿੱਚ ਅਮੈਂਡਮੈਂਟ ਕਰਕੇ ਉਹਨਾਂ ਕਾਰਨਾਂ ਨੂੰ ਹਟਾ ਦਿੱਤਾ ਔਰ ਜਿਹਦੇ ਕਰਕੇ ਹੁਣ ਵਾਰ-ਵਾਰ ਇਹ ਕਿਹਾ ਜਾਂਦਾ ਕਿ ਇਹ ਹਰ ਆਮ ਕੈਦੀ ਦਾ ਅਧਿਕਾਰ ਹੈ। ਲੇਕਿਨ ਮੈਂ ਇੱਥੇ ਇੱਕ ਚੀਜ਼ ਇਹ ਵੀ ਸਪਸ਼ਟ ਕਰਨਾ ਚਾਹਾਂਗਾ ਕਿ ਗੁਰਮੀਤ ਰਾਮ ਰਹੀਮ ਜੋ ਹੈ ਉਹ ਇੱਕ ਆਮ ਕੈਦੀ ਨਹੀਂ ਹੈ, ਉਹਨੂੰ ਆਮ ਕੈਦੀ ਦੇ ਤੌਰ ਤੇ ਟਰੀਟ ਨਹੀਂ ਕਰਨਾ ਚਾਹੀਦਾ ਸਾਡੇ ਐਡਮਿਨਿਸਟ੍ਰੇਸ਼ਨ ਨੂੰ ਜਾਂ ਸਾਡੀ ਸਰਕਾਰ ਨੂੰ। ਤੁਸੀਂ ਆਮ ਕਿੰਨੇ ਇਹੋ ਜਿਹੇ ਕੈਦੀ ਨੇ, ਕੋਈ ਇੱਕ ਵੀ ਗਿਣਾ ਦਿਓ ਜਿਹਨੂੰ ਤੁਸੀਂ ਜੇਲ੍ਹ ਦੇ ਵਿੱਚ ਭੇਜਣ ਦੇ ਸਮਾਂ, ਉਹਨੂੰ ਸਜ਼ਾ ਸੁਣਾਏ ਜਾਣ ਦੇ ਸਮਾਂ ਤੁਹਾਨੂੰ 38 ਬੰਦੇ ਜਿਹੜੇ ਆ ਉਹ ਗੋਲੀ ਨਾਲ ਮਾਰਨੇ ਪਏ ਹੋਣ, ਜਾਂ ਹਜ਼ਾਰਾਂ, ਸੈਂਕੜੋ ਕਰੋੜ ਦੀ ਜਿਹੜੀ ਪਬਲਿਕ ਪ੍ਰਾਪਰਟੀ ਹੈ ਉਹਦਾ ਸਤਿਆਨਾਸ਼ ਕੀਤਾ ਹੋਵੇ ਦੰਗਿਆਂ ਦੇ ਵਿੱਚ। ਕਿੰਨੇ ਅਜਿਹੇ ਕੈਦੀ ਨੇ, ਤੁਸੀਂ ਇੱਕ ਵੀ ਗਿਣਾ ਦਿਓ। ਤਾਂ ਤੁਸੀਂ ਵਾਰ-ਵਾਰ ਵਾਰ-ਵਾਰ ਗੁਰਮੀਤ ਰਾਮ ਰਹੀਮ ਨੂੰ ਇੱਕ ਪ੍ਰਿਵਿਲੇਜ ਦੇਣ ਵਾਸਤੇ, ਆਪਣੀ ਇੱਕ ਪੋਲੀਟੀਕਲ ਮਾਈਲੇਜ ਲੈਣ ਵਾਸਤੇ ਇਸ ਤਰੀਕੇ ਨਾਲ ਪਰਦੇ ਪਾਉਣੇ ਬੰਦ ਕਰੋ।
ਕਿ ਇਹ ਇੱਕ ਆਮ ਕੈਦੀ ਦਾ ਅਧਿਕਾਰ ਹੈ। ਗੁਰਮੀਤ ਰਾਮ ਰਹੀਮ ਇੱਕ ਆਮ ਕੈਦੀ ਨਹੀਂ ਹੈ।
ਮੈਂ ਵਿੱਚ ਇੰਟਰਰਪਟ ਕਰ ਰਹੀ ਹਾਂ, ਇੱਕ ਐਡ ਆਨ ਕਰਾਂਗੀ ਚੀਜ਼ ਅੰਸ਼ੁਲ ਜੀ। ਇਸ ਦਾ ਵੀ ਜ਼ਿਕਰ ਹੁੰਦਾ ਹੈ ਕਿ ਉਹ ਜਦੋਂ ਬਾਹਰ ਆਉਂਦੇ ਨੇ, ਜਿਹੜੀਆਂ ਸ਼ਰਤਾਂ ਤੇ ਕੋਰਟ ਉਹਨਾਂ ਨੂੰ ਛੱਡਦੀ ਹੈ ਰਾਮ ਰਹੀਮ ਨੂੰ, ਉਹ ਸਾਰੀਆਂ ਲਾਗੂ ਹੁੰਦੀਆਂ ਨੇ, ਕਿਸੇ ਵੀ ਤਰ੍ਹਾਂ ਦੇ ਨੇ ਕੋਈ ਉਲੰਘਣਾ ਨਹੀਂ ਹੁੰਦੀ। ਇਹ ਚੀਜ਼ ਦਾ ਬਹੁਤ ਵਾਰ ਜ਼ਿਕਰ ਹੁੰਦਾ ਔਰ ਇਹ ਵੀ ਜ਼ਿਕਰਯੋਗ ਹੈ ਕਿ ਹਾਰਡਕੋਰ ਅਪਰਾਧੀ ਨਹੀਂ ਹੈ, ਉਸ ਕੈਟਾਗਰੀ ਦੇ ਵਿੱਚ ਵੀ ਰਾਮ ਰਹੀਮ ਨੂੰ ਨਹੀਂ ਐਡ ਆਨ ਕੀਤਾ ਗਿਆ।
ਦੇਖੋ, ਮੈਂ ਇੱਕ ਚੀਜ਼ ਦਾ ਜ਼ਿਕਰ ਕੀਤਾ ਕਿ ਸਰਕਾਰ ਪ੍ਰਿਵਿਲੇਜ ਲੈਣ ਵਾਸਤੇ ਪ੍ਰਿਵਿਲੇਜ ਦਿੰਦੀ ਹੈ, ਪੋਲੀਟੀਕਲ ਮਾਈਲੇਜ ਲੈਣ ਵਾਸਤੇ। ਔਰ ਇੱਥੇ ਮੈਂ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਕਿ ਰਾਮ ਰਹੀਮ ਹਾਰਡਕੋਰ ਕ੍ਰਿਮੀਨਲ ਨਹੀਂ ਹੈ। ਇਹਦਾ ਸਰਟੀਫਿਕੇਟ ਕਿਹਨੇ ਦਿੱਤਾ? ਸਰਕਾਰ ਨੇ ਹੀ ਦਿੱਤਾ ਨਾ। ਸਰਕਾਰ ਦੇ ਐਡਵੋਕੇਟ ਜਨਰਲ ਨੇ ਇੱਕ ਓਪੀਨੀਅਨ ਦਿੱਤਾ ਜਾ ਕੇ ਕਿ ਦੇਖੋ ਜੀ, ਉਹ ਤੁਸੀਂ ਕਿਸੇ ਵੀ ਕਾਨੂੰਨ ਦੇ ਤਹਿਤ ਜੇ ਕਿਸੇ ਨੂੰ ਕੋਈ ਫਾਇਦਾ ਦੇਣਾ ਹੈ ਜਾਂ ਉਹਨੂੰ ਨਹੀਂ ਦੇਣਾ, ਉਸੇ ਕਾਨੂੰਨ ਦੀ ਚੀਰਫਾੜ ਕਰਕੇ ਤੁਸੀਂ ਉਹਦੇ ਇਸਤੇਮਾਲ ਕਰਦੇ ਹੋ। ਜੇ ਤੁਸੀਂ ਕਿਸੇ ਨੂੰ ਉਸ ਕਾਨੂੰਨ ਦਾ ਫਾਇਦਾ ਨਹੀਂ ਦੇਣਾ ਤਾਂ ਤੁਸੀਂ ਉਸੇ ਕੋਈ ਨੁਕਤਾ ਕੱਢ ਲੈਂਦੇ ਹੋ। ਜੇ ਕਿਸੇ ਨੂੰ ਫਾਇਦਾ ਦੇਣਾ ਹੈ ਤਾਂ ਉਸੇ ਹੀ ਕਾਨੂੰਨ ਦੇ ਤਹਿਤ ਕੋਈ ਨੁਕਤਾ ਇਹੋ ਜਿਹਾ ਕੱਢ ਕੇ ਤੁਸੀਂ ਉਹਨੂੰ ਬੈਨੀਫਿਟ ਦਿੰਦੇ ਹੋ। ਤਾਂ ਇਸ ਕਾਨੂੰਨ ਦੇ ਵਿੱਚੋਂ ਇੱਕ ਨੁਕਤਾ ਇਹ ਕੱਢ ਲਿਆ ਗਿਆ।